ਖੁੰਡੇ ਵਾਲੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਫੇਰ ਖੜਕਾਤਾ ਖੁੰਡਾ, ਹੋ ਗਿਆ ਸਰਕਾਰ ਨੂੰ ਸਿੱਧਾ ਤੇ ਹੁਣ ਸਰਕਾਰ ਦੇ ਕਰ ਦਿੱਤੇ ਵੱਡੇ ਖੁਲਾਸੇ। ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਉਣ ਜਾ ਰਹੀ ਹੈ ਸਰਕਾਰ, ਕਿਸਾਨ ਆਗੂ ਦੇ ਵੱਲੋਂ ਗੁੱਝੇ ਭੇਤ ਖੋਲ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਹਨੇਰਾ ਹੋਣ ਜਾ ਰਿਹਾ, ਕੀ ਪੰਜਾਬ ਦੇ ਵਿੱਚ ਹਨੇਰਾ ਹੋਵੇਗਾ? ਕੀ ਹੁਣ ਤੁਹਾਨੂੰ ਮੋਬਾਈਲ ਜਿਸ ਤਰੀਕੇ ਦੇ ਨਾਲ ਤੁਸੀਂ ਵਰਤਦੇ ਆ ਉਸੇ ਤਰੀਕੇ ਦੇ ਨਾਲ ਬਿਜਲੀ ਵਰਤਣੀ ਪਵੇਗੀ? ਤਾਂ ਅਹਿਮ ਤੇ ਵੱਡੇ ਖੁਲਾਸੇ ਕੀਤੇ ਕਿ ਸ਼ੁਰੂਆਤ ਕਿੱਥੋਂ ਕੀਤੀ ਜਾ ਰਹੀ ਆ। ਪੂਰੀ ਗੱਲਬਾਤ ਤੁਹਾਨੂੰ ਰੁਲਦੂ ਸਿੰਘ ਮਾਨਸਾ ਦੀ ਜ਼ੁਬਾਨੀ ਸੁਣਾਉਂਦੇ ਆ।
ਇਹ ਮੈਨੂੰ ਵੀ ਅੱਜ ਤੜਕੇ ਪਤਾ ਲੱਗਿਆ ਗਿਆ ਤੇ ਪੋਸਟ ਵੀ ਪਾਈ ਪਈ ਹੈ, ਮਤਲਬ ਆਪਣਾ ਵੀ ਜੇ ਬਿਜਲੀ ਲੈਣੀ ਹੈ, ਕਿਸੇ ਮੰਤਰੀ ਦੀ ਪਾਈ ਹੋਈ ਹੈ ਵੀ ਪੈਸੇ ਪਹਿਲਾਂ। ਇਹ ਜਿਹੜਾ ਮੈਨੂੰ ਪਤਾ ਲੱਗਿਆ ਵੀ ਪੰਜਾਬ ਸਰਕਾਰ ਪਹਿਲਾਂ ਮੁਲਾਜ਼ਮਾਂ ਦੇ ਤੱਥਾ ਧਰ ਰਹੀ ਹੈ, ਉਹਨਾਂ ਦੇ ਪਾ ਰਹੀ ਹੈ। ਮੁਲਾਜ਼ਮ ਕੋਈ ਵੀ ਹੋਵੇ, ਚਾਹੇ ਪੁਲਿਸ ਵਾਲਾ ਹੋਵੇ, ਚਾਹੇ ਸਿਵਲ ਵਾਲਾ ਹੋਵੇ, ਕੋਈ ਵੀ ਹੋਵੇ, ਉਹਨਾਂ ਦੇ ਪਾ ਰਹੀ ਹੈ। ਪਰ ਮੁਲਾਜ਼ਮਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ, ਤਾਂ ਜਥੇਬੰਦੀਆਂ ਨਾਲ ਲੱਗਣਗੀਆਂ। ਹੁਣ ਜਿੱਦੇ ਫਿਰ ਅੱਜ ਮੁਲਾਜ਼ਮਾਂ ਕੰਨੀ ਨੇ, ਫਿਰ ਮਜ਼ਦੂਰਾਂ ਕੰਨੀ ਜਾਣਗੇ, ਫਿਰ ਕਿਸਾਨਾਂ ਕੰਨੀ ਜਾਣਗੇ, ਫਿਰ ਦੁਕਾਨਦਾਰਾਂ ਕੰਨੀ ਜਾਣਗੇ। ਇਹਦਾ ਸਾਨੂੰ ਜੱਜ ਕੇ ਵਿਰੋਧ ਕਰਨਾ ਚਾਹੀਦਾ, ਇਸ ਕਰਕੇ ਜੱਜ ਕੇ ਲੜਨਾ ਚਾਹੀਦਾ। ਪਹਿਲਾਂ ਮੁਲਾਜ਼ਮ ਪਹਿਲ ਕਰਨ, ਇੰਨੇ ਵਧੀਆ ਜਥੇਬੰਦੀਆਂ ਇਕੱਠੇ ਹੋਣ, ਉਹਦਾ ਵਿਰੋਧ ਕਰਨ, ਤੇ ਇਹੀ ਹੈਗਾ। ਤੇ ਮੁਸ਼ਕਲ ਆ। ਹੁਣ ਪਹਿਲਾਂ ਤਾਂ ਇੱਕ ਵਾਰ ਬਿੱਲ ਨਾ ਭਰਿਆ ਜਾਂਦਾ, ਥੋੜ੍ਹਾ ਘਣਾ ਜੁਰਮਾਨਾ ਲੱਗ ਜਾਂਦਾ, ਦੂਜੀ ਵਾਰ ਭਰ ਦਿੰਦੇ। ਮਤਲਬ ਫਿਰ ਜਦੋਂ ਜੇਬ 'ਚ ਪੈਸੇ ਨਹੀਂ ਤਾਂ ਆਪਣੇ ਉਹੀ ਹਾਲ ਹੋਊ ਜਿਵੇਂ ਆਪਣੇ ਮੋਬਾਇਲ ਨੇ, ਉਹ 3 ਦਿਨ ਪਹਿਲਾਂ ਹੀ ਬੋਲਣਗੇ, ਆਪਕਾ ਪੈਸਾ ਮੁੱਕਣੇ ਵਾਲਾ ਹੈ, ਪੈਸਾ ਪਵਾ ਲਓ। ਬਸ ਇਹੀ 3 ਦਿਨ ਪਹਿਲਾਂ ਕਿਹਾ ਕਰਨਗੇ ਵੀ ਆਪਣੇ ਪੈਸੇ ਮੁੱਕਣੇ, ਪੈਸੇ ਲੱਭੇ ਹੋਣ ਨਾ ਹੋਣ। ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਹਨੇਰਾ ਛਾ ਜਾਊਗਾ। ਇਸ ਤਰ੍ਹਾਂ ਸਰਕਾਰਾਂ ਨੂੰ ਨਹੀਂ ਕਰਨਾ ਚਾਹੀਦਾ। ਪਰ ਇਹ ਸਰਕਾਰ ਹੈ ਜਿਹੜੀ ਭਗਵੰਤ ਦੀ ਤੇ ਚਾਹੇ ਸੈਂਟਰ ਦੀ ਸਰਕਾਰ ਹੈ, ਇਹ ਲੋਕਾਂ ਦੇ ਵਿਰੋਧ 'ਚ ਹੀ ਚੱਲ ਰਹੀ ਹੈ ਤੇ ਲੋਕਾਂ ਦੇ ਹੱਕ 'ਚ ਨਹੀਂ ਚੱਲ ਰਹੀ। ਕਈ ਚੀਜ਼ਾਂ ਦੇ ਇਹਨੇ ਵਿਰੋਧ ਹੈ। ਜੇ ਇਹਨਾਂ ਨੇ ਕਿਹਾ ਵੀ ਅਸੀਂ ਨਸ਼ਾ ਹਟਾਵਾਂਗੇ ਤਾਂ ਨਸ਼ਾ ਉਹਨਾਂ ਦਾ ਵੀ ਘੱਟ ਹਟਾਵਾਂਗੇ। ਘਰਾਂ ਤੋਂ ਕੋਈ ਬੁਰਾ ਹੋਇਆ, ਜਿਹੜਾ ਨਸ਼ਾ ਵੇਚਦਾ ਚਾਹੇ ਉਹਨੂੰ ਫਾਂਸੀ ਦਿਓ, ਸਜ਼ਾ ਕਰੋ, ਕੁਛ ਕਰੋ। ਪਰ ਇੱਕ ਜਿਹੜੀ ਰਾਜਸਥਾਨ ਦੇ ਵਿੱਚ 6 ਫੈਕਟਰੀਆਂ ਖਾਦ ਬਣਾਉਂਦੀਆਂ ਫੜੀਆਂ ਗਈਆਂ ਡਾਇਮੋਨ, ਤੇ ਉਹਨਾਂ ਦੇ ਘੱਟ ਆਉਣਗੇ, ਕੁਰਕ ਕਰਨਗੇ, ਕਰਦੇ ਨਹੀਂਗੇ। ਜਿਹੜੇ ਵੱਡੇ ਵਪਾਰੀ ਨੇ ਆਉਣਗੇ, ਛੋਟੇ ਦੁਕਾਨਦਾਰ ਤੇ ਛਾਪਾ ਮਾਰਨਗੇ, ਤੇਰੇ ਕੋਲੇ ਮਾੜੀ ਖਾਦ ਆ ਗਈ, ਤੇਰੇ ਕੋਲ ਮਾੜੀ। ਜਿਹੜੀਆਂ ਫੈਕਟਰੀਆਂ 'ਚ ਬਣਦੀ ਹੈ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ। ਜੇ ਮੁਲਾਜ਼ਮ ਇਸ 'ਤੇ ਲੜਨਗੇ ਤਾਂ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੀ ਮਦਦ ਕਰੂਗਾ ਤੇ ਲੜਨਾ ਚਾਹੀਦਾ। ਦੇਖੋ, ਅਸੀਂ ਤਾਂ ਪਹਿਲਾਂ ਬਿਆਨਾਂ 'ਤੇ ਵਿਰੋਧ ਕਰ ਸਕਦੇ ਹਾਂ, ਮੀਟਿੰਗਾਂ 'ਚ ਵਿਰੋਧ ਕਰ ਸਕਦੇ ਹਾਂ। ਹੁਣ ਕਿਸੇ ਦੇ ਬਾਹਰ ਕੇ ਸਾਥੋਂ ਜਾ ਕੇ ਖੜ੍ਹੇ, ਆਲਾ ਕਹਿੰਦਾ ਵੀ ਲਾ ਦਿਓ, ਪਰ ਜਦੋਂ ਸਾਡੇ ਕੰਨੀ ਆਉਣਗੇ ਉਦੋਂ ਤਾਂ ਅਸੀਂ ਵਿਰੋਧ ਕਰਾਂਗੇ। ਸਾਡੀਆਂ ਜਥੇਬੰਦੀਆਂ ਨੇ ਕਈ ਥਾਂ ਮਤਲਬ ਬਾਹਰ ਮੀਟਰ ਨਹੀਂ ਲੱਗਣ ਦਿੱਤੇ, ਮਤਲਬ ਜਾਂ ਅੰਦਰ ਚੱਲੀ ਜਾਂਦੇ ਨੇ, ਉਵੇਂ ਜੋਕਰ ਵਿਰੋਧ ਕਰਾਂਗੇ। ਇੱਕ ਸਰਾਸਰ ਸਰਕਾਰ ਦਾ ਗਲਤ ਕੰਮ ਹੈ, ਨਹੀਂ ਕਰਨਾ ਚਾਹੀਦਾ। ਮੇਰਾ ਖਿਆਲ ਹੈ ਮੈਂ ਜਿਹੜੀ ਮੁਫਤਖੋਰੀ ਆ, ਕੋਈ ਚੀਜ਼ ਵੀ ਦਿੰਦੇ ਨੇ ਮੁਫਤਖੋਰੀ ਦੇ ਮੈਂ ਹੱਕ 'ਚ ਨਹੀਂ, ਸਮਝ ਲੈ ਮੇਰੀ ਇੱਕ ਸਮਝ ਬਣੀ ਹੋਈ ਹੈ। ਮੁਫਤ ਦੇਣਾ ਕੀ ਚਾਹੀਦਾ? ਇਲਾਜ ਫਰੀ ਦਿਓ, ਬੁਢੇਪਾ ਪੈਨਸ਼ਨ ਦਿਓ, ਪੜ੍ਹਾਈ ਫਰੀ ਦਿਓ, ਬੇਰੁਜ਼ਗਾਰ ਭੱਤਾ ਦਿਓ, ਹੋਰ ਪੈਸੇ ਘੱਟ ਲੈ ਲਓ। ਜਿਵੇਂ ਬਿਜਲੀ ਪੈਦਾ ਹੁੰਦੀ ਹੈ, ਮਤਲਬ ਉਹ 'ਤੇ ਖਰਚਾ ਕਿੰਨਾ ਆਉਂਦਾ, ਇਕੱਲਾ ਖਰਚਾ ਲੈ ਲਓ। ਹੁਣ ਬੱਸ ਦਾ ਕਿਰਾਇਆ ਮੁਨਾਫਾ ਨਾ ਲਓ, ਉਹਦਾ ਜਿੰਨਾ ਉਹਦਾ ਤੇਲ ਮੱਚਦਾ ਡਰਾਈਵਰ ਦੀ ਤਾਂ ਉਹ ਲੈ ਲਓ, ਤੇ ਅਨਾਜ ਦੇਣਾ ਕਿਸੇ ਨੂੰ, ਅਨਾਜ 'ਤੇ ਜਿੰਨਾ ਖਰਚ ਹੁੰਦਾ ਉਸੇ 'ਤੇ ਦੇ ਦਿਓ, ਮੁਨਾਫਾ ਨਾ ਲਵੇ ਸਰਕਾਰ। ਪਰ ਜੇ ਸਾਰਾ ਕੁਝ ਫਰੀ ਲਟਾਵਾਂਗੇ ਫਿਰ ਦੇਸ਼ ਬਚੂਗਾ ਕਿਵੇਂ? ਇਹ ਜਿਹੜਾ ਮੁਫਤਖੋਰੀ ਹੈ, ਮੈਂ ਤਾਂ ਇਹਦੇ ਖਿਲਾਫ ਹੈਗਾ, ਨਹੀਂ ਹੋਣੀ। ਹਾਂ, ਇਲਾਜ ਫਰੀ, ਪੜ੍ਹਾਈ ਫਰੀ, ਸਮਝ ਬੁਢੇਪਾ ਪੈਨਸ਼ਨ, ਬੇਰੁਜ਼ਗਾਰ ਭੱਤਾ ਮੈਂ ਇਹ ਮਿਲੂਗਾ। ਜਿਵੇਂ ਨਰੇਗਾ 'ਚ ਕਿਸਾਨਾਂ ਨੂੰ ਦੇਣ ਵੀ ਕਿਸਾਨ ਆਪਦੇ ਖੇਤ ਦੇ ਵਿੱਚ ਕੰਮ ਕਰੇ, ਉਹਨਾਂ ਨੂੰ ਨਰੇਗਾ 'ਚ ਦਿਹਾੜੀ ਮਿਲੇ 5 ਕਿੱਲਿਆਂ ਤੋਂ ਘੱਟੋ ਘੱਟ 5 ਕਿੱਲਿਆਂ ਨੇ ਕਿਸਾਨ ਨੂੰ, ਇਸ ਤਰ੍ਹਾਂ ਕਰਨਾ ਚਾਹੀਦਾ। ਤੇ ਇਸ 'ਤੇ ਲੋਕਾਂ ਨੂੰ ਲੜਨਾ ਪਊ, ਪਹਿਲਾਂ ਅੰਦੋਲਨ ਤਿੱਖਾ ਕਰਨਾ ਪਊ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਹੁਣ ਸਰਕਾਰ ਜਿਹੜੇ ਚਿੱਪ ਵਾਲੇ ਮੀਟਰ ਲਗਾਉਣ ਜਾ ਰਹੀ ਆ, ਜਿਸ ਤਰੀਕੇ ਦੇ ਨਾਲ ਮੋਬਾਈਲ ਦੇ ਵਿੱਚ ਰਿਚਾਰਜ ਖਤਮ ਹੋਣ ਤੋਂ ਪਹਿਲਾਂ 3 ਦਿਨ ਪਹਿਲਾਂ ਤੁਹਾਨੂੰ ਅਨਾਉਂਸਮੈਂਟ ਸ਼ੁਰੂ ਹੋ ਜਾਂਦੀ ਆ ਕਿ ਤੁਹਾਡੇ ਫੋਨ ਦਾ ਰਿਚਾਰਜ ਖਤਮ ਹੋਣ ਵਾਲਾ 3 ਦਿਨਾਂ ਤੋਂ ਵਿੱਚ, ਪਰ ਉਸੇ ਤਰੀਕੇ ਦੇ ਨਾਲ ਕਹਿੰਦੇ ਹੁਣ ਮੀਟਰ ਜਿਹੜਾ ਲਗਾਇਆ ਜਾਵੇਗਾ ਉਸ ਦੇ ਵਿੱਚ ਵੀ ਜੇਕਰ ਤੁਸੀਂ ਪੈਸੇ ਪਾਓਗੇ ਤਾਂ ਹੀ ਬਿਜਲੀ ਆਵੇਗੀ। ਤਾਂ ਹੁਣ ਬਹੁਤ ਸਾਰੇ ਲੋਕ ਅਜਿਹੇ ਨੇ ਜਦੋਂ ਬਿੱਲ ਜ਼ਿਆਦਾ ਆ ਜਾਂਦਾ, ਕਈ ਵਾਰ ਨਹੀਂ ਭਰਨ ਦੇ ਯੋਗ ਹੁੰਦੇ ਤਾਂ ਥੋੜਾ ਬਿੱਲ ਭਰ ਦਿੰਦੇ ਨੇ, ਪਰ ਉਹਨਾਂ ਦੀ ਬਿਜਲੀ ਬੰਦ ਨਹੀਂ ਹੁੰਦੀ। ਤਾਂ ਹੁਣ ਕੀ ਚਿੱਪ ਵਾਲੇ ਮੀਟਰ ਲਗਾਉਣ ਤੋਂ ਬਾਅਦ ਇਹ ਬਿਜਲੀ ਬੰਦ ਹੋ ਜਾਵੇਗੀ ਜੇਕਰ ਪੈਸੇ ਨਹੀਂ ਹੋਣਗੇ? ਤਾਂ ਇਸ ਦਾ ਵਿਰੋਧ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ। ਹੁਣ ਵੀ ਕਿਸਾਨ ਕਹਿੰਦੇ ਕਿ ਮੁਲਾਜ਼ਮਾਂ ਤੋਂ ਸ਼ੁਰੂਆਤ ਹੋ ਰਹੀ ਆ ਚਿੱਪ ਵਾਲੇ ਮੀਟਰ ਲਗਾਉਣ ਦੇ ਲਈ, ਤਾਂ ਕਹਿੰਦੇ ਮੁਲਾਜ਼ਮਾਂ ਦੇ ਨਾਲ ਕਿਸਾਨ ਜਥੇਬੰਦੀਆਂ ਡਟ ਕੇ ਖੜੀਆਂ ਨੇ। ਇਸ ਦਾ ਅਸੀਂ ਪਹਿਲਾਂ ਵੀ ਵਿਰੋਧ ਕੀਤਾ, ਹੁਣ ਵੀ ਅਸੀਂ ਵਿਰੋਧ ਕਰਾਂਗੇ।